ਆਹ ਜਿਹੜਾ ਹੈਗਾ ਨੀ ਇੰਨਾ ਇੰਨਾ ਏਰੀਆ ਜਿਹਾ, ਇਹ ਨਾ ਹੁਣ ਜਵਾਕ ਇੱਥੋਂ ਤੀਕ ਆ ਜਾਂਦੇ ਖੇਡਦੇ ਖੇਡਦੇ। ਇਹਦੀਆਂ ਮਾੜੀਆਂ ਮੋਟੀਆਂ ਉੱਚੀਆਂ ਕੰਧਾਂ ਹੋ ਜਾਣ, ਇਹਦੇ ਉੱਤਲੇ ਪਾਸੇ ਮਾੜੀ ਮੋਟੀ ਤਾਰ ਲੱਗ ਜੇ ਨਾ, ਤੇ ਜਵਾਕਾਂ ਨੂੰ ਡਿੱਗਣ ਤੋਂ ਬਚ ਜਾਣ। ਜਦੋਂ ਭਰ ਜਾਂਦਾ ਨਾ ਸਾਰਾ ਕੁਝ, ਸਾਰਾ ਭਰ ਜਾਂਦਾ ਗਲੀ।
ਕਿ ਉਦੋਂ ਬਾਅਦ ਕਿ ਕੋਈ ਨਹੀਂ ਆਉਂਦਾ ਜੀ, ਨਾ ਠੇਕੇਦਾਰ ਆਉਂਦਾ ਨਾ ਕੋਈ ਵੀ। ਸਾਰੇ ਇੱਥੋਂ ਵੇਖ ਕੇ ਮੁੜ ਜਾਂਦੇ ਆ।
ਭਾਈ।
ਪਰਮਜੀਤ ਸਿੰਘ ਆ ਬਈ।
ਵੀ ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਵੀਰੇ, ਆਹ ਜਿਹੜਾ ਹੈਗਾ ਨੀ ਇੰਨਾ ਇੰਨਾ ਏਰੀਆ ਜਿਹਾ, ਇਹ ਨਾ ਹੁਣ ਜਵਾਕ ਇੱਥੋਂ ਤੀਕ ਆ ਜਾਂਦੇ ਖੇਡਦੇ ਖੇਡਦੇ। ਇਹਦੀਆਂ ਮਾੜੀਆਂ ਮੋਟੀਆਂ ਉੱਚੀਆਂ ਕੰਧਾਂ ਹੋ ਜਾਣ, ਇਹਦੇ ਉੱਤਲੇ ਪਾਸੇ ਮਾੜੀ ਮੋਟੀ ਤਾਰ ਲੱਗ ਜੇ ਨਾ, ਤੇ ਜਵਾਕਾਂ ਨੂੰ ਡਿੱਗਣ ਤੋਂ ਬਚ ਜਾਣ। ਜਦੋਂ ਭਰ ਜਾਂਦਾ ਨਾ ਸਾਰਾ ਕੁਝ, ਸਾਰਾ ਭਰ ਜਾਂਦਾ, ਗਲੀ ਭਰ ਜਾਂਦੀ ਸਾਰੀ ਬਈ ਆਹ ਇੱਧਰਲੀ। ਤੇ ਮੈਂ ਕਹਿੰਦਾ ਵੀ ਇਹਦਾ ਮਾੜਾ ਮੋਟੀ ਵੀ ਨਿਕਾਸ ਕਰ ਦੇਣ, ਪਾਣੀ ਦਾ ਨਿਕਾਸ ਹੋ ਜੇ ਗਾਂਹ ਦੀ ਗਾਂਹ, ਲੋੜ ਨਾ ਪਵੇ ਵੇਖਣ ਦੀ।
ਪ੍ਰਸ਼ਾਸਨ ਕੋਲੋਂ ਕੀ ਮੰਗ ਕਰ ਰਹੇ ਹੋ?
ਪ੍ਰਸ਼ਾਸਨ ਕੋਲੋਂ, ਮੈਂਬਰ ਸਾਹਿਬ ਆਵਾਜ਼ ਮਾਰੋ।
ਹੁਣ ਤਾਂ ਇਹੀ ਮੰਗ ਆ ਵੀ ਸਾਡੀ ਵੀ ਇਹਦੀ ਚਾਰ ਦੀਵਾਰੀ ਕੀਤੀ ਜਾਵੇ, ਕੋਈ ਇਹਦਾ ਮੋਟਰ ਮੋਟਰ ਲੱਗ ਜੇ, ਕੋਈ ਪਾਣੀ ਨਿਕਲਦਾ ਰਹੇ, ਸਾਫ਼ ਪਾਣੀ ਪੈਂਦਾ ਰਹੇ।
ਬਾਈ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਂ ਗੋਵਿੰਦਾ ਜੀ।
ਹਾਂ, ਪਿੰਡ?
ਪਿੰਡ ਤੱਪਾ ਖੇੜਾ ਜੀ।
ਕੀ ਕਹਿਣਾ ਚਾਹੋਗੇ ਅੱਜ ਛੱਪੜ ਦਾ?
ਕੀ ਕਹਿਣਾ ਚਾਹਾਂਗੇ ਜੀ, ਇਹਦੇ ਆਸੇ-ਪਾਸੇ ਚਾਰ ਦੀਵਾਰੀ ਕੀਤੀ ਜਾਵੇ। ਸਾਨੂੰ ਆ ਬਣਾ ਕੇ ਬਸ ਡਰ ਰਹਿੰਦਾ ਸਾਨੂੰ ਜਵਾਕਾਂ ਦਾ, ਕੋਈ ਜਵਾਕ ਕੋਈ ਵਿੱਚ ਡਿੱਗ ਪਿਆ ਜਾਂ ਨੇੜੇ ਤੇੜੇ, ਤੁਹਾਨੂੰ ਪਤਾ ਹੀ ਹੈ। ਉਸ ਤੋਂ ਬਾਅਦ ਇੱਕ ਵਾਰੀ ਆਏ ਆ, ਆਹ ਲਾ ਕੇ ਰੰਗ ਕਰਕੇ, ਉਸ ਤੋਂ ਬਾਅਦ ਕਿ ਕੋਈ ਨਹੀਂ ਆਉਂਦਾ ਜੀ, ਨਾ ਠੇਕੇਦਾਰ ਆਉਂਦਾ ਨਾ ਕੋਈ ਵੀ। ਸਾਰੇ ਇੱਥੋਂ ਵੇਖ ਕੇ ਮੁੜ ਜਾਂਦੇ ਆ। ਤੇ ਆਹ ਜਦੋਂ ਪਾਣੀ ਆ ਜਾਂਦਾ ਗਲੀ 'ਚ, ਸਾਰਾ ਪਾਣੀ ਜਾਂਦਾ ਜੀ।
ਤੇ ਕੀ ਮੰਗ ਕੀ ਕਰਦੇ ਹੋ, ਸਫਾਈ ਦੀ ਕਿ ਨਿਕਾਸੀ ਦੀ?
ਅਸੀਂ ਮੰਗ ਇਹੀ ਕਰਦੇ ਆ ਬਸ ਆਹ ਸਫਾਈ ਸਫੂਈ ਹੋ ਜੇ ਤੇ ਇਹ ਤੋਂ ਬਾਅਦ ਕੰਧਾਂ ਕੁੰਧਾਂ ਨਿਕਲ ਜਾਣ ਆਸੇ ਪਾਸੇ ਜੀ। ਹੋਰ ਕੋਈ ਇਸ ਤਾਂ ਕਿਸੇ ਨੂੰ ਮਾੜਾ ਕਹਿੰਦੇ ਨਹੀਂ ਨਾ।
ਕੋਈ ਪਿੰਡ ਦੀ ਪੰਚਾਇਤ ਨਾਲ ਵੀ ਗੱਲ ਹੋਈ ਹੈ?
ਪਿੰਡ ਦੇ ਬਸ ਨਹੀਂ ਹੋਈ ਜੀ। ਪਹਿਲਾ ਸਰਪੰਚ ਹੁਣ ਬਣਿਆ ਜੀ, ਉਹਨੂੰ ਥੋੜਾ ਚਿਰ ਹੀ ਹੋਇਆ। ਉਹ ਵਿਚਾਰਾ ਹੌਲੀ ਹੌਲੀ ਕਰੂਗਾ ਸਾਰਾ ਕੁਝ। ਬਾਕੀ ਪੁਰਾਣੇ ਪਿੰਡ ਦੇ ਪੁਰਾਣੇ ਸਰਪੰਚ ਦਾ ਕੰਮ ਸੀਗਾ, ਉਦੋਂ ਦਾ ਚੱਲਿਆ ਸੀ ਕੰਮ ਇਹ। ਉਦੋਂ ਮੁੜ ਕੇ ਦੁਬਾਰਾ ਹੋਇਆ ਨਹੀਂ।
ਬਾਈ, ਕੀ ਨਾਮ ਹੈ, ਕਿਹੜਾ ਪਿੰਡ?
ਗੁਰਪ੍ਰੀਤ ਸਿੰਘ ਮੇਰਾ ਨਾਮ ਆ ਜੀ, ਤੱਪਾ ਖੇੜਾ ਮੇਰਾ ਆਹੀ ਪਿੰਡ ਆ ਜੀ।
ਕੀ ਮਾਮਲਾ ਕੀ ਹੈ, ਤੁਸੀਂ ਅੱਜ ਗੱਲਬਾਤ ਕਰਨ ਵਾਸਤੇ ਬੁਲਾਇਆ?
ਮਾਮਲਾ ਇਹੀ ਆ ਜੀ, ਜਦੋਂ ਛੱਪੜ ਚੜ ਜਾਂਦਾ, ਮੀਂਹ ਆਉਂਦਾ, ਬਾਰਿਸ਼ ਆਉਂਦੀ ਆ, ਘਰਾਂ 'ਚ ਪਾਣੀ ਵੜ ਜਾਂਦਾ, ਗਲੀਆਂ 'ਚ ਪਾਣੀ ਵੜ ਜਾਂਦਾ। ਨਿੱਕੇ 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 ਜਵਾਕ ਖੇਡਦੇ ਆ, ਪਾਣੀ ਨਾਲ ਫਿਨਿਸ਼ਿੰਗ ਹੋ ਜਾਂਦੀਆਂ, ਪੈਰਾਂ ਤੇ ਹੋ ਜਾਂਦੀਆਂ ਗੀਆਂ।
ਤਾਂ ਕੀ ਮੰਗ ਕੀ ਕਰ ਰਹੇ ਹੋ ਪ੍ਰਸ਼ਾਸਨ?
ਮੰਗ ਇਹੀ ਪ੍ਰਸ਼ਾਸਨ ਤੋਂ ਕਰ ਰਹੇ ਆ ਵੀ ਇਹਦੀ ਚਾਰ ਦੀਵਾਰੀ ਚਾਰ ਦੀਵਾਰੀ ਹੋ ਜੇ, ਕੰਧਾਂ ਉੱਚੀਆਂ ਹੋ ਜਾਣ।
ਚਾਰ ਦੀਵਾਰੀ ਹੋ ਜੇ ਸਾਰੇ ਪਾਸੋਂ। ਕੰਧਾਂ ਹੋ ਜਾਣ, ਮਾੜੀਆਂ ਮੋਟੀਆਂ ਤਾਰਾਂ ਲੱਗ ਜਾਣ ਆਸੇ ਪਾਸੇ।
ਖੂਹ ਬਣਾ ਗਿਆ ਜੀ, ਇਹਦਾ ਕੋਈ ਨਾ ਕੋਈ ਚਾਲੂ ਆ ਤੇ ਨਾ ਕੋਈ, ਬਸ ਕੰਧਾਂ ਖੜੀਆਂ ਕਰਕੇ ਛੱਡ ਗਏ ਜੀ।